ਇਸ ਵੀਡੀਓ ਰਾਹੀਂ ਅਸੀਂ ਜਾਣਾਂਗੇ ਕਿ ਪੰਚਾਇਤ ਦਾ ਕਾਰਜਕਾਲ ਕਿੰਨਾ ਹੁੰਦਾ ਹੈ, ਭਾਵ ਕਿ ਉਹਦੀ TENURE ਕਿੰਨੀ ਹੁੰਦੀ ਹੈ। ਸੋ ਆਮ ਤੌਰ 'ਤੇ ਅਸੀਂ ਸਾਰੇ ਕਹਿ ਦਿੰਦੇ ਹਾਂ ਕਿ ਇਲੈਕਸ਼ਨ ਹੋਏ ਨੇ, ਪੰਚਾਇਤ ਬਣ ਗਈ ਆ, ਹੁਣ ਤਾਂ ਪੰਜ ਸਾਲਾਂ ਲਈ ਇਹੀ ਪੰਚਾਇਤ ਰਹੇਗੀ। ਕਿ ਪੰਜ ਸਾਲ ਤੋਂ ਪਹਿਲਾਂ ਵੀ ਪੰਚਾਇਤ ਨੂੰ ਭੰਗ ਕੀਤਾ ਜਾ ਸਕਦਾ ਹੈ? ਅਜਿਹੇ ਸਵਾਲ ਸਾਡੇ ਆਮ ਮਨਾਂ ਵਿੱਚ ਹੁੰਦੇ ਰਹਿੰਦੇ ਹਨ। ਸੋ ਅਸੀਂ ਇਹਨਾਂ ਬਾਰੇ ਕਦੀ ਡੀਪਲੀ ਜਾਣਿਆ ਨਹੀਂ, ਸਾਨੂੰ ਕਿਸੇ ਨੇ ਦੱਸਿਆ ਨਹੀਂ। ਸੋ ਇਸ ਵੀਡੀਓ ਰਾਹੀਂ ਇਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਸੋ ਪੰਚਾਇਤੀ ਰਾਜ ਅੰਦਰ ਪੰਜ ਸਾਲਾਂ ਦਾ ਕਾਰਜਕਾਲ ਦਾ ਸਮਾਂ ਮਿੱਥਿਆ ਗਿਆ ਹੈ ਕਿ ਹਰੇਕ ਚੁਣੀ ਹੋਈ GRAM PANCHAYAT ਨੂੰ ਪੰਜ ਸਾਲ ਦਾ ਸਮਾਂ ਦਿੱਤਾ ਜਾਵੇਗਾ। ਇਹ ਸਮਾਂ GRAM PANCHAYAT ਦੇ ਚੁਣੇ ਹੋਏ ਨੁਮਾਇੰਦਿਆਂ ਦੀ ਪਹਿਲੀ ਮੀਟਿੰਗ ਤੋਂ ਨਿਰਧਾਰਿਤ ਕਰ ਦਿੱਤਾ ਜਾਂਦਾ ਹੈ, ਭਾਵ ਕਿ ਜਦੋਂ ਉਹਨਾਂ ਦੀ ਪਹਿਲੀ ਮੀਟਿੰਗ ਹੁੰਦੀ ਆ, ਉਸ ਦਿਨ ਤੋਂ ਉਹਨਾਂ ਦੀ GRAM PANCHAYAT ਦੇ ਦਿਨ ਸ਼ੁਰੂ ਹੋ ਜਾਂਦੇ ਆ। ਸੋ ਪੰਜ ਸਾਲਾਂ ਲਈ ਉਹਨਾਂ ਨੂੰ ਚੁਣ ਲਿਆ ਜਾਂਦਾ। ਔਰ ਕਈ ਵਾਰ ਇੱਦਾਂ ਵੀ ਹੁੰਦਾ ਕਿ ਉਹ GRAM PANCHAYAT ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਦੋਸ਼ ਪਾਏ ਜਾਂਦੇ ਹਨ। ਉਹਦਾ ਵੀ ਇੱਕ ਆਪਣਾ ਮੈਥਡ ਹੈ ਕਿ ਕਿਹਨਾਂ ਮੈਥਡ ਦੇ ਅਕੋਰਡਿੰਗ ਉਸ GRAM PANCHAYAT ਨੂੰ ਭੰਗ ਕੀਤਾ ਜਾ ਸਕਦਾ ਹੈ। ਸੋ ਇਹ ਵਿਵਸਥਾ ਹੈਗੀ ਆ ਪੰਚਾਇਤੀ ਰਾਜ ਅੰਦਰ ਕਿ ਕਿਸੇ ਵੀ ਚੁਣੀ ਹੋਈ GRAM PANCHAYAT ਨੂੰ ਭੰਗ ਕੀਤਾ ਜਾ ਸਕਦਾ ਵਾ। ਔਰ ਜਦੋਂ ਉਸ GRAM PANCHAYAT ਨੂੰ ਭੰਗ ਕਰ ਦਿੱਤਾ ਜਾਂਦਾ ਤਾਂ ਉਹਦੇ ਪੂਰੇ ਛੇ ਮਹੀਨੇ ਦੇ ਅੰਦਰ ਅੰਦਰ ਹੀ ਨਵੀਂ GRAM PANCHAYAT ਦੀ ਦੁਬਾਰਾ ਚੋਣ ਕਰਨੀ ਪੈਂਦੀ ਹੈ। ਭਾਵ ਕਿ ਕਿਸੇ ਵੀ GRAM PANCHAYAT ਨੂੰ ਭੰਗ ਕਰਨ ਤੋਂ ਬਾਅਦ ਲੰਬੇ ਸਮੇਂ ਤੱਕ ਇੱਦਾਂ ਹੀ ਨਹੀਂ ਛੱਡਿਆ ਜਾ ਸਕਦਾ। ਉਹਦਾ ਜਿਹੜਾ ਸੰਗਠਨ ਆ, ਉਹਨੂੰ ਦੁਬਾਰਾ ਤੋਂ ਡਿਵੈਲਪ ਛੇ ਮਹੀਨੇ ਦੇ ਅੰਦਰ ਅੰਦਰ ਕੀਤਾ ਜਾਂਦਾ, ਭਾਵ ਕਿ ਇੱਕ ਨਵੀਂ GRAM PANCHAYAT ਦੀ ਦੁਬਾਰਾ ਪੰ ਚੋਣ ਕਰਵਾਉਣੀ ਪੈਂਦੀ ਹੈ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ। ਜੇਕਰ ਕਿਸੇ GRAM PANCHAYAT ਨੂੰ ਦੁਬਾਰਾ ਚੁਣਿਆ ਜਾਂਦਾ ਤਾਂ ਉਹਨੂੰ ਅਗਲੇ ਨਵੇਂ ਪੰਜ ਸਾਲ ਦਾ ਸਮਾਂ ਨਹੀਂ ਮਿਲਦਾ। ਭਾਵ ਕਿ ਜੋ ਪਹਿਲੀ GRAM PANCHAYAT ਜਿੰਨਾ ਸਮਾਂ ਰਹਿ ਚੁੱਕੀ ਆ, ਮਤਲਬ ਕਿ ਗ੍ਰਾਮ ਸਭਾ ਦਾ ਇਲੈਕਸ਼ਨ ਹੋਇਆ, ਇੱਕ ਪੰਚਾਇਤ ਚੁਣੀ ਗਈ, ਦੋ ਸਾਲ ਉਹਨੇ ਰਾਜ ਕੀਤਾ, ਦੋ ਸਾਲ ਤੋਂ ਬਾਅਦ ਉਹ ਪੰਚਾਇਤ ਭੰਗ ਕਰ ਦਿੱਤੀ ਗਈ। ਫਿਰ ਦੋ ਸਾਲ ਤੋਂ ਬਾਅਦ ਜੋ ਨਵੀਂ ਪੰਚਾਇਤ ਚੁਣੀ ਗਈ, ਉਹਨੂੰ ਤਿੰਨ ਸਾਲ ਦਾ ਹੀ ਅੱਗੇ ਸਮਾਂ ਮਿਲੇਗਾ। ਸੋ ਇਹ ਸਮਾਂ ਪੰਜ ਸਾਲ ਨਹੀਂ ਮਿਲ ਸਕਦਾ, ਪੂਰੇ ਤਿੰਨ ਸਾਲ ਦਾ ਹੀ ਮਿਲੇਗਾ। ਇਹ ਵਿਵਸਥਾ ਇਸ ਲਈ ਕੀਤੀ ਗਈ ਹੈ ਤਾਂ ਜੋ ਸੂਬੇ ਅੰਦਰ ਜਿੰਨੇ ਵੀ ਪੰਚਾਇਤੀ ਰਾਜ ਦੇ ਇਲੈਕਸ਼ਨ ਹੋਣੇ ਆ, ਉਹ ਸਾਰੇ ਇੱਕੋ ਸਮੇਂ ਕੀਤੇ ਜਾਣ, ਭਾਵ ਕਿ ਸਾਰੀਆਂ ਹੀ ਪਿੰਡਾਂ ਦੀਆਂ ਪੰਚਾਇਤਾਂ ਇੱਕੋ ਸਮੇਂ ਚੁਣੀਆਂ ਜਾਣ ਦੁਬਾਰਾ ਤੋਂ। ਇਸ ਲਈ ਦੁਬਾਰਾ ਨਵੀਂ ਚੁਣੀ ਪੰਚਾਇਤ ਨੂੰ ਜਿਹੜਾ ਉਹ ਘੱਟ ਸਮਾਂ ਹੀ ਦਿੱਤਾ ਜਾਂਦਾ ਜਿੰਨਾ ਬਾਕੀ ਬਚਿਆ ਹੁੰਦਾ। ਪਰ ਇੱਥੇ ਇੱਕ ਕੰਡੀਸ਼ਨ ਇਹ ਵੀ ਲਾਗੂ ਹੁੰਦੀ ਹੈ ਕਿ ਜੇਕਰ ਕੋਈ ਪੰਚਾਇਤ ਚੁਣੀ ਗਈ, ਉਹਨੂੰ ਚੁਣੀ ਹੋਈ ਨੂੰ ਸਾਢੇ ਚਾਰ ਸਾਲ ਹੋ ਗਏ, ਉਹ ਸਾਢੇ ਚਾਰ ਸਾਲ ਤੋਂ ਵੱਧ ਜੇਕਰ ਭੰਗ ਕੀਤੀ ਜਾਂਦੀ ਹੈ ਤਾਂ ਫਿਰ ਉਸ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ। ਫਿਰ ਉਸ ਦਾ ਇਲੈਕਸ਼ਨ ਜਿਹੜਾ ਵਾ, ਉਹ ਜਦੋਂ ਸੂਬੇ ਦੇ ਵਿੱਚ ਪੂਰੀਆਂ ਪੰਚਾਇਤਾਂ ਦੇ ਇਲੈਕਸ਼ਨ ਹੋਣਗੇ, ਉਦੋਂ ਹੀ ਨਾਲ ਹੀ ਕੀਤਾ ਜਾਊਗਾ, ਭਾਵ ਕਿ ਉਹਨੂੰ ਪਹਿਲਾਂ ਨਹੀਂ ਕੀਤਾ ਜਾਊਗਾ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਚੁਣੀ ਹੋਈ ਪੰਚਾਇਤ ਨੂੰ ਪੰਜ ਸਾਲ ਮਿਲਦੇ ਆ, ਔਰ ਪੰਜ ਸਾਲ ਤੋਂ ਪਹਿਲਾਂ ਵੀ ਉਹਨੂੰ ਭੰਗ ਕੀਤਾ ਜਾ ਸਕਦਾ ਵਾ ਜੇਕਰ ਉਹਦੇ ਵਿੱਚ ਦੋਸ਼ ਪਾਏ ਜਾਂਦੇ ਆ, ਔਰ ਭੰਗ ਕਰਨ ਤੋਂ ਬਾਅਦ ਛੇ ਮਹੀਨੇ ਦੇ ਅੰਦਰ ਅੰਦਰ ਦੁਬਾਰਾ ਫਿਰ ਤੋਂ ਨਵੀਂ ਪੰਚਾਇਤ ਚੁਣਨੀ ਪੈਂਦੀ ਹੈ ਪਿੰਡ ਦੇ ਅੰਦਰ। ਸੋ ਇਹ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਦੱਸੋ ਸਾਨੂੰ ਜ਼ਰੂਰ। ਔਰ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਸਾਡੇ Political Tips and Training by R H YouTube channel ਨੂੰ ਸਬਸਕ੍ਰਾਈਬ ਵੀ ਕਰੋ, ਸਾਡੀਆਂ ਵੀਡੀਓਜ਼ ਨੂੰ ਲਾਈਕ ਕਰੋ ਔਰ ਉਹਨਾਂ ਲੋਕਾਂ ਤੱਕ ਵੀ ਸ਼ੇਅਰ ਕਰੋ ਜਿਨ੍ਹਾਂ ਨੂੰ ਇਹ ਹਜੇ ਤੱਕ ਇਨਫੋਰਮੇਸ਼ਨ ਨਹੀਂ ਹੈ। ਜੇਕਰ ਤੁਸੀਂ ਪੋਲੀਟਿਕਸ ਦਾ ਹਿੱਸਾ ਬਣਨਾ ਚਾਹੁੰਦੇ ਹੋ, ਪੰਚ ਜਾਂ ਸਰਪੰਚੀ ਦੇ ਇਲੈਕਸ਼ਨ ਲੜਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਸਕਰੀਨ 'ਤੇ ਦਿੱਤੇ ਗਏ WhatsApp number 'ਤੇ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ, ਪਰਸਨਲ ਟ੍ਰੇਨਿੰਗ ਲੈ ਸਕਦੇ ਹੋ ਕਿ ਕਿਵੇਂ ਇਲੈਕਸ਼ਨ ਨੂੰ ਲੜਨਾ, ਕਿਵੇਂ ਆਪਣੀ ਟੀਮ ਬਣਾਉਣੀ, ਕਿਸ ਤਰ੍ਹਾਂ ਦਾ ਤੁਹਾਡਾ ਚੋਣ ਪ੍ਰਚਾਰ ਹੋਵੇਗਾ। ਸੋ ਇਹ ਸਾਰੀ ਸਟ੍ਰੈਟਜੀ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਸਾਡੇ ਨਾਲ ਪਰਸਨਲੀ ਵੀ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।